ਅੱਜ ਪੰਜਾਬ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਕੀਤੇ ਗਏ ਵਾਅਦੇ ਅਨੁਸਾਰ ਪੰਜਾਬ ਸਰਕਾਰ ਤੁਹਾਡੇ ਦੁਆਰ ਹੋਵੇਗੀ। ਉਹਦੇ ਤਹਿਤ ਅੱਜ ਪੂਰੇ ਪੰਜਾਬ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲਾ ਕੇ ਲੋਕਾਂ ਨੂੰ ਘਰ ਬੈਠੇ ਸੁੱਖ ਸਹੂਲਤਾਂ ਦਾ ਲਾਹਾ ਦਿੱਤਾ ਗਿਆ। ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਹੇਠ ਡੇਰਾ ਬਾਬਾ ਨਾਨਕ ਦੇ ਪਿੰਡ ਉਦੋਵਾਲੀ ਕਲਾਂ, ਮੋਹਲੋਵਾਲੀ, ਮਹਿਮਾ ਚੱਕ, ਗੋਲਾ ਢੋਲਾ, ਹਰਦੋਰਵਾਲ ਆਦਿ ਪਿੰਡਾਂ ਵਿੱਚ ਲੋਕਾਂ ਨੂੰ ਸਰਕਾਰੀ ਸਹੂਲਤਾਂ ਘਰ ਬੈਠੇ ਦੇਣ ਲਈ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਵੱਲੋਂ ਕੈਂਪ ਲਾ ਕੇ 44 ਸਕੀਮਾਂ ਦਾ ਫਾਇਦਾ ਦਿੱਤਾ ਗਿਆ। ਇਸ ਮੌਕੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਗੁਰਦੀਪ ਸਿੰਘ ਰੰਧਾਵਾ, ਐਸਡੀਐਮ ਡੇਰਾ ਬਾਬਾ ਨਾਨਕ ਹਰਦੀਪ ਸਿੰਘ, ਬੀਡੀਪੀਓ ਡੇਰਾ ਬਾਬਾ ਨਾਨਕ ਜਸਬੀਰ ਕੌਰ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਕੈਂਪਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਵੱਲੋਂ ਪੰਜਾਬ ਸਰਕਾਰ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਪੰਜਾਬ ਸਰਕਾਰ ਵੱਲੋਂ ਲਾਏ ਜਾ ਰਹੇ ਕੈਂਪਾਂ ਵਿੱਚ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ। ਇਸ ਮੌਕੇ ਵੱਖ-ਵੱਖ ਅਧਿਕਾਰੀ ਵੀ ਮੌਜੂਦ ਸਨ ਤੇ ਲੋਕਾਂ ਵੱਲੋਂ ਇਸ ਸਰਕਾਰ ਵੱਲੋਂ ਲਾਏ ਗਏ ਕੈਂਪਾਂ ਦੀ ਸ਼ਲਾਘਾ ਕੀਤੀ ਗਈ। Bureau report, all Punjab news.
ਅੱਜ ਦਾ ਜਿਹੜਾ ਕੈਂਪ ਆ, ਜਿਹੜਾ ਪੰਜਾਬ ਸਰਕਾਰ ਦਾ ਮੇਨ ਆ, ਆਪ ਸਰਕਾਰ ਲੋਕਾਂ ਦੇ ਦੁਆਰ। ਅੱਜ ਸਰਕਾਰ ਜਿਹੜੇ ਲੋਕਾਂ ਦੇ ਘਰ ਆਣ ਕੇ ਲੋਕਾਂ ਦੇ ਕੰਮ ਕਰਨ ਦਾ ਜਿਹੜਾ ਆਪਾਂ ਫੈਸਲਾ ਕੀਤਾ ਕਿ ਇੱਕ ਦਿਨ ਟਾਈਮ ਆਏਗਾ ਜਿੱਦਣ ਸਰਕਾਰ ਲੋਕਾਂ ਦੇ ਘਰ ਦਾ ਦਰਵਾਜ਼ਾ ਖੜਕਾ ਕੇ ਉਹਨਾਂ ਦੇ ਕੰਮ ਪੁੱਛੇਗੀ ਤੇ ਉਹਨਾਂ ਦੇ ਕੰਮ ਕਰੇਗੀ। ਅੱਜ ਉਹ ਸਮਾਂ ਆ ਗਿਆ ਕਿ ਜਦੋਂ ਸਰਕਾਰ ਹਰ ਪਿੰਡ 'ਚ ਕੈਂਪ ਦੇ ਜ਼ਰੀਏ ਜਿਹੜੇ ਆ ਗਏ ਆ। ਇਹਦੇ ਵਿੱਚ ਕੋਈ ਵੀ ਲਗਭਗ 44 ਜਿਹੜੇ ਕੰਮ ਨੇ, ਵੱਖ-ਵੱਖ ਤਰ੍ਹਾਂ ਦੇ ਸਰਟੀਫਿਕੇਟ ਹੋਣ, ਪੈਨਸ਼ਨਾਂ ਦੇ ਕੰਮ ਹੋਣ, ਐ ਨਹੀਂ ਵੀ ਕੋਈ ਵੀ ਹੋਵੇ ਕੰਮ, ਉਹ 44 ਕੰਮ ਜਿਹੜੇ ਵੀ ਪਿੰਡਾਂ ਦੇ ਵਿੱਚ ਬਹਿ ਕੇ, ਪਿੰਡਾਂ ਦੀਆਂ ਸੱਥਾਂ 'ਚ ਬਹਿ ਕੇ ਉਹ ਜਿਹੜੇ ਕੰਮ ਅੱਜ ਜਿਹੜੇ ਸ਼ੁਰੂ ਹੋ ਗਏ ਨੇ।
ਸਰ, ਲੋਕੀ ਲਾਹਾ ਲੈ ਰਹੇ ਨੇ ਕਾਫੀ ਔਰ ਲੋਕਾਂ ਦਾ ਕੀ ਉਤਸ਼ਾਹ ਹੈ ਵੇਖਣ ਵਿੱਚ ਤੁਹਾਡੇ?
ਵੇਖੋ, ਜਿਹੜੀ ਚੀਜ਼ ਲੋਕਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਨਹੀਂ ਸੀ ਮਿਲਦੀ, ਲੋਕਾਂ ਦੀ ਖੱਜਲ ਖੁਆਰੀ ਦਫ਼ਤਰਾਂ 'ਚ ਬਹੁਤ ਜ਼ਿਆਦਾ ਹੁੰਦੀ ਸੀਗੀ, ਉਹ ਖੱਜਲ ਖੁਆਰੀ ਪੰਜਾਬ ਸਰਕਾਰ ਜਿਹੜੀ ਬਣੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਉਹਦੇ ਨਾਲ ਦਫ਼ਤਰਾਂ ਦੀ ਖੱਜਲ ਖੁਆਰੀ ਲੋਕਾਂ ਦੀ ਖਤਮ ਹੋ ਗਈ ਆ। ਲੋਕ ਖੁਸ਼ੀ ਮਹਿਸੂਸ ਕਰ ਰਹੇ ਨੇ ਕਿ ਜੋ ਸਮਾਂ ਆ ਗਿਆ ਜਦੋਂ ਲੋਕਾਂ ਦੇ ਉਹੀ ਅਫਸਰ ਜਿਹੜੇ ਕਦੀ ਲੋਕ ਕਹਿੰਦੇ ਸੀ ਕਿ ਦਫ਼ਤਰਾਂ 'ਚ ਜਾਂਦੇ ਆ ਤਾਂ ਸਾਨੂੰ ਮਿਲਦੇ ਨਹੀਂ, ਅੱਜ ਉਹੀ ਅਫਸਰ ਜਿਹੜੇ ਲੋਕਾਂ ਦੇ ਵਿੱਚ ਬਹਿ ਕੇ ਤਾਂ ਲੋਕਾਂ ਦੇ ਕੰਮ ਕਰ ਰਹੇ ਆ।
ਸਬ ਡਿਵੀਜ਼ਨ ਡੇਰਾ ਬਾਬਾ ਨਾਨਕ ਦੇ ਵਿੱਚ ਅੱਜ ਪੰਜ ਕੈਂਪ ਲੱਗੇ ਆ, ਜਿਹਦੇ ਵਿੱਚ ਜਿਹੜਾ ਉਦੋਂ ਕਲਾਂ ਵਾਲੀ ਦਾ ਕੈਂਪ ਆ, ਉਹ ਮੇਰੇ ਅੰਡਰ ਹੀ ਲੱਗਾ ਹੋਇਆ ਐਂਡ ਬਾਕੀ ਇੱਕ ਦੋ ਕੈਂਪਸ ਬੀਡੀਓ ਦੇ ਅੰਡਰ, ਇੱਕ ਕੈਂਪ ਏਡੀਓ ਦੇ ਅੰਡਰ ਮੈਨੇਜ ਹੋ ਰਹੇ ਆ ਕੈਂਪਸ। ਐਂਡ ਇਹਦੇ ਵਿੱਚ ਜਿੰਨੀਆਂ ਵੀ ਸਰਵਿਸਿਜ਼ ਸਰਕਾਰ ਦੀਆਂ ਹੈਗੀਆਂ, ਇਨਕਲੂਡਿੰਗ ਸੇਵਾ ਕੇਂਦਰ, ਉਹ ਸਾਰੇ ਆਫੀਸਰਸ ਇੱਥੇ ਆਏ ਹੋਏ ਆ, ਉਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ। ਐਂਡ ਅਸੀਂ ਕੰਪਲੇਂਟਸ ਨੂੰ ਤਿੰਨ ਹਿੱਸਿਆਂ 'ਚ ਰਿਜ਼ੋਲਵ ਕਰ ਰਹੇ ਹਾਂ। ਕਈ ਤਾਂ ਮੌਕੇ ਦੇ ਉੱਤੇ ਹੀ ਅਸੀਂ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਐਂਡ ਕਈ ਸਰਵਿਸਿਜ਼ ਨੂੰ ਜਿੱਦਾਂ ਕੋਈ ਟਾਈਮ ਚਾਹੀਦਾ ਹੋਇਆ, ਆਨਲਾਈਨ ਅਪਲੋਡ ਕਰਨਾ, ਉਹ ਪਬਲਿਕ ਨੂੰ ਐਜੂਕੇਟ ਕਰ ਰਹੇ ਹਾਂ। ਐਂਡ ਇਸ ਦੇ ਨਾਲ ਨਾਲ ਅਸੀਂ ਮੋਬਾਈਲ ਨੰਬਰ ਵੀ ਲੈ ਰਹੇ ਹਾਂ ਤਾਂ ਕਿ ਜਦੋਂ ਜਦੋਂ ਉਸ ਬੰਦੇ ਦਾ ਕੰਮ ਹੋ ਜਾਂਦਾ, ਅਸੀਂ ਮੋਬਾਈਲ ਤੇ ਉਹਨੂੰ ਇਨਫੋਰਮ ਵੀ ਕਰ ਸਕੀਏ। ਐਂਡ ਜਿਹੜੀ ਸਾਰੀ ਇਨਫੋਰਮੇਸ਼ਨ ਆ, ਜਿੰਨੇ ਵੀ ਅੱਜ ਸ਼ਿਕਾਇਤਾਂ ਪ੍ਰਾਪਤ ਹੋਣਗੀਆਂ, ਜਿਹੜੀਆਂ ਜਿਹੜੀਆਂ ਕਿ ਅਸੀਂ ਰਿਜ਼ੋਲਵ ਕਰਾਂਗੇ ਔਰ ਜਿਹੜੀਆਂ ਟਾਈਮਲਾਈਨ ਦੇ ਵਿੱਚ ਅਸੀਂ ਰਿਜ਼ੋਲਵ ਕਰਾਂਗੇ, ਉਹਦੀ ਰਿਪੋਰਟ ਸ਼ਾਮ ਤੱਕ ਬਣ ਜਾਊਗੀ, ਉਹ ਅਸੀਂ ਡੀਸੀ ਸਾਹਿਬ ਨੂੰ ਸਬਮਿਟ ਕਰ ਦਾਂਗੇ।
ਇਹ ਸਰ ਕਿੰਨੀ ਤਰੀਕ ਤੱਕ ਚੱਲਣਗੇ ਕੈਂਪ ਜੀ?
ਇਹ 3 ਮਾਰਚ ਤੱਕ ਸਾਰੇ ਪਿੰਡ ਕਵਰ ਹੋ ਜਾਣਗੇ, ਸਬ ਡਿਵੀਜ਼ਨ ਡੇਰਾ ਬਾਬਾ ਨਾਨਕ।
ਆਪਾਂ ਕੀ ਲੋਕਾਂ ਨੂੰ ਕੀ ਅਪੀਲ ਕਰਦੇ ਹਾਂ?
ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਕੈਂਪਾਂ ਦਾ ਫਾਇਦਾ ਉਠਾਓ। ਸਰਕਾਰ ਤੁਹਾਡੇ ਘਰ ਹੀ ਆਈ ਹੋਈ ਆ ਔਰ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਵੱਧ ਤੋਂ ਵੱਧ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਤਾਂ ਸਾਰੀਆਂ ਸਕੀਮਾਂ ਦਾ ਲਾਭ ਤੁਹਾਨੂੰ ਇਸੇ ਕੈਂਪ ਦੇ ਵਿੱਚ ਦੇ ਸਕੀਏ।
ਮੈਡਮ, ਅੱਜ ਜਿਹੜੇ ਸਾਡੇ ਵੱਲੋਂ ਕੈਂਪ ਲਗਾਏ ਗਏ ਨੇ ਲੋਕਾਂ ਦੀ ਸੁਵਿਧਾਵਾਂ ਲਈ, ਕਿੰਨੇ ਤਰ੍ਹਾਂ ਦੀਆਂ ਸੇਵਾਵਾਂ ਲੋਕਾਂ ਨੂੰ ਮਿਲ ਰਹੀਆਂ ਨੇ?
ਹਾਂਜੀ, ਇਹ ਕੈਂਪ ਜਿਹੜੇ ਪੰਜਾਬ ਸਰਕਾਰ ਦੇ ਆਪਣੇ ਚੀਫ ਮਿਨਿਸਟਰ ਪੰਜਾਬ ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਹੜਾ ਕਿ ਇੱਕ ਬੜਾ ਵਧੀਆ ਉਪਰਾਲਾ। ਇਹਦੇ ਵਿੱਚ ਮਤਲਬ ਕਿ 43 ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ ਜਾਣਗੀਆਂ ਤੇ ਲੋਕੀ ਵੱਧ ਤੋਂ ਵੱਧ ਇਹਦਾ ਲਾਹਾ ਲੈ ਸਕਦੇ ਇਹਨਾਂ ਕੈਂਪਾਂ ਦਾ। ਇਹ ਅੱਜ 6 ਤਰੀਕ ਤੋਂ ਸ਼ੁਰੂ ਹੋ ਕੇ 6 ਫਰਵਰੀ ਤੋਂ ਤੇ 4 ਮਾਰਚ ਤੱਕ ਇਹ ਚੱਲਣਗੇ, ਜਿਹਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਸਰਕਾਰੀ ਕਰਮਚਾਰੀ ਵੀ ਮੌਜੂਦ ਰਹਿਣਗੇ ਤੇ ਹੋਰ ਵੀ ਜਿਹੜੇ ਇਹਨਾਂ ਤੇ ਆਪਣੇ ਐਸਡੀਐਮ ਸਾਹਿਬ ਵੀ ਦੇਖਣਗੇ ਕੁਝ ਕੈਂਪਾਂ ਨੂੰ। ਕੁਝ ਕੈਂਪਾਂ 'ਚ ਬੀਡੀਪੀਓ, ਈਓ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਇਹ ਵੀ ਮੌਕੇ ਤੇ ਮੌਜੂਦ ਰਹਿਣਗੇ ਤੇ ਲਾਈਨ ਡਿਪਾਰਟਮੈਂਟ ਦੇ ਜਿਹੜੇ ਹੈਗੇ ਜੋ ਵੀ ਸੰਬੰਧਿਤ ਕਰਮਚਾਰੀ ਹੋਣਗੇ, ਉਹ ਵੀ ਵੱਖਰੀਆਂ ਵੱਖਰੀਆਂ ਸ਼ਿਕਾਇਤਾਂ ਇੱਥੇ ਲੈ ਕੇ ਉਹਨਾਂ ਦਾ ਨਿਪਟਾਰਾ ਕਰਨਗੇ। ਕੁਝ ਕੰਪਲੇਂਟ ਜਿਹੜੀਆਂ ਮੌਕੇ ਤੇ ਜਿਨ੍ਹਾਂ ਦਾ ਨਿਪਟਾਰਾ ਹੋਣ ਵਾਲਾ ਹੋਏਗਾ, ਮੌਕੇ ਤੇ ਕੀਤਾ ਜਾਏਗਾ ਤੇ ਜਿਨ੍ਹਾਂ ਦਾ ਕੋਈ ਵੈਰੀਫਿਕੇਸ਼ਨ ਜਾਂ ਪੜਤਾਲ ਕਰਨ ਤੋਂ ਬਾਅਦ ਨਿਪਟਾਰਾ ਹੋ ਸਕਦਾ ਹੋਇਆ, ਉਹਦੀ ਵੈਰੀਫਿਕੇਸ਼ਨ ਤੋਂ ਬਾਅਦ ਇਹਦਾ ਨਿਪਟਾਰਾ ਕੀਤਾ ਜਾਊਗਾ। ਤੇ ਇਹ ਇੱਕ ਸਰਕਾਰ ਦਾ ਬੜਾ ਚੰਗਾ ਉਪਰਾਲਾ ਹੈਗਾ ਤੇ ਅਸੀਂ ਅਪੀਲ ਕਰਦੇ ਲੋਕਾਂ ਨੂੰ ਵੱਧ ਤੋਂ ਵੱਧ ਇਹਨਾਂ ਕੈਂਪਾਂ ਦਾ ਲਾਹਾ ਲੈਣ।
ਸਰ, ਮੈਂ ਜਗਦੀਸ਼ ਸਿੰਘ, ਪਿੰਡ ਮਹਿਮਾ ਚੱਕ ਤੋਂ ਆਮ ਆਦਮੀ ਪਾਰਟੀ ਦਾ ਬੂਥ ਇੰਚਾਰਜ। ਇਹ ਜਿਹੜਾ ਕੈਂਪ ਲੱਗਾ ਵਾ ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਪਿੰਡ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਘਰ ਬੈਠਿਆਂ ਨੂੰ ਸੇਵਾਵਾਂ ਦਿੱਤੀਆਂ ਜਾ ਰਹੀਆਂ, ਬਹੁਤ ਹੀ ਸ਼ਲਾਘਾਯੋਗ ਆ। ਜਿਹੜੇ ਲੋਕ ਨਹੀਂ ਵੀ ਕਿਤੇ ਜਾ ਸਕਦੇ, ਉਹ ਵੀ ਆ ਕੇ ਤੇ ਆਪਣੇ ਇਸ ਕੈਂਪ ਦੇ ਵਿੱਚੋਂ ਆਪਣੀਆਂ ਸੇਵਾਵਾਂ ਲੈ ਕੇ ਤੇ ਲਾਭ ਉਠਾ ਰਹੇ। ਬਿਲਕੁਲ ਜੀ, ਜੇ ਉਹਨਾਂ ਨੇ ਵਾਅਦਾ ਕੀਤਾ ਸੀ ਤੇ ਇਸ ਤੋਂ ਉੱਪਰ ਹੁਣ ਕਿਸ ਤਰ੍ਹਾਂ ਵਾਅਦਾ ਨਿਭਾਇਆ ਜਾ ਸਕਦਾ ਕਿ ਸਰਕਾਰ ਨੇ ਆਪਣੇ ਹਰ ਮਹਿਕਮੇ ਦਾ ਜਿਹੜਾ ਮੁਲਾਜ਼ਮ ਆ, ਉਹ ਕੈਂਪ ਦੇ ਵਿੱਚ ਮੌਜੂਦ ਕਰਕੇ ਬਿਠਾਇਆ ਹੋਇਆ ਤੇ ਲੋਕ ਆਪਣੀ ਸੇਵਾਵਾਂ ਜਿਹੜੀਆਂ ਉਹਨਾਂ ਕੋਲ ਲੈ ਰਹੇ।